ਸੁਖਨਾ ਲੇਕ 'ਚ ਅਜਗਰ ਜੋ ਦੇਖਿਆ ਗਿਆ, ਬਾਰਾਂ ਫੁੱਟ ਤੋਂ ਲੰਬਾ ਅਜਗਰ ਜੋ ਹੈ ਦੇਖ ਕੇ ਲੋਕਾਂ 'ਚ ਦਹਿਸ਼ਤ ਫੈਲ ਗਈ ਹੈ। ਸੁਖਨਾ ਲੇਕ ਦੇ ਪਿਛਲੇ ਪਾਸੇ ਜੋ ਹੈ ਅਜਗਰ ਨੂੰ ਦੇਖਿਆ ਗਿਆ ਤੇ ਅਜਗਰ ਜੋ ਹੈ ਦਰਖਤ ਤੇ ਲਟਕਦਾ ਹੋਇਆ ਹੈ ਜੋ ਹੈ ਦਿਖਾਈ ਦਿੱਤਾ। ਸੜਕ ਵੱਲ ਜੋ ਹੈ ਅਜਗਰ ਆ ਰਿਹਾ ਸੀ ਤੇ ਇਸ ਤੋਂ ਬਾਅਦ ਲੋਕਾਂ 'ਚ ਵੀ ਕਾਫੀ ਦਹਿਸ਼ਤ ਫੈਲ ਗਈ। ਹਾਲਾਂਕਿ ਕਰੀਬ ਅੱਧੇ ਘੰਟੇ ਦੀ ਮੁਸ਼ੱਕਤ ਤੋਂ ਬਾਅਦ ਜੋ ਹੈ ਟੀਮ ਹੈ ਉਸ ਵੱਲੋਂ ਇਸ ਸੱਪ ਨੂੰ ਰੈਸਕਿਊ ਕਰ ਲਿਆ ਗਿਆ ਹੈ। ਤਾਂ ਸੁਖਨਾ ਲੇਕ ਤੇ ਜੋ ਹੈ ਅਜਗਰ ਨੂੰ ਵੇਖਿਆ ਗਿਆ। ਦੱਸਿਆ ਜਾ ਰਿਹਾ ਹੈ ਕਿ ਬਾਰਾਂ ਫੁੱਟ ਦੇ ਕਰੀਬ ਇਹ ਅਜਗਰ ਲੰਬਾ ਸੀ ਤੇ ਇਸ ਨੂੰ ਵੇਖ ਕੇ ਲੋਕਾਂ 'ਚ ਦਹਿਸ਼ਤ ਫੈਲ ਗਈ, ਕਿਉਂਕਿ ਵੱਡੀ ਗਿਣਤੀ 'ਚ ਜੋ ਲੋਕ ਘੁੰਮਣ ਫਿਰਨ ਆਉਂਦੇ ਨੇ, ਜੋ ਸਥਾਨਕ ਲੋਕ ਨੇ ਉਹ ਸੁਖਨਾ ਲੇਕ ਤੇ ਮੌਜੂਦ ਹੁੰਦੇ ਨੇ ਤੇ ਇਸ ਦੌਰਾਨ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਤਸਵੀਰਾਂ 'ਚ ਦੇਖਿਆ ਜਾ ਸਕਦਾ ਹੈ ਕਿ ਬਾਰਾਂ ਫੁੱਟ ਦੇ ਕਰੀਬ ਲੰਬਾ ਇਹ ਅਜਗਰ ਦੱਸਿਆ ਜਾ ਰਿਹਾ ਹੈ। ਹਾਲਾਂਕਿ ਟੀਮ ਵੱਲੋਂ ਇਸ ਨੂੰ ਤੁਰੰਤ ਰੈਸਕਿਊ ਕਰ ਲਿਆ ਗਿਆ। ਦੱਸਿਆ ਜਾ ਰਿਹਾ ਹੈ ਕਿ ਸੁਖਨਾ ਲੇਕ ਦੀ ਜੋ ਪਿਛਲੀ ਸਾਈਡ ਹੈ ਉਸ ਤੇ ਇਸ ਅਜਗਰ ਨੂੰ ਦੇਖਿਆ ਗਿਆ ਤੇ ਉਸ ਤੋਂ ਬਾਅਦ ਕਿਤੇ ਨਾ ਕਿਤੇ ਲੋਕ ਵੀ ਦਹਿਸ਼ਤ ਆ ਗਏ, ਜਿਸ ਤੋਂ ਬਾਅਦ ਪ੍ਰਸ਼ਾਸਨ ਦੀ ਟੀਮ ਨੂੰ ਜੋ ਹੈ ਇਸ ਬਾਰੇ ਇਨਫੋਰਮ ਕੀਤਾ ਗਿਆ ਤਾਂ ਉਸ ਤੋਂ ਬਾਅਦ ਪ੍ਰਸ਼ਾਸਨ ਨੇ ਮੌਕੇ ਤੇ ਪਹੁੰਚ ਕੇ ਇਸ ਅਜਗਰ ਨੂੰ ਰੈਸਕਿਊ ਕਰ ਲਿਆ। ਤਾਂ ਤਸਵੀਰਾਂ 'ਚ ਦੇਖਿਆ ਜਾ ਸਕਦਾ ਹੈ, ਦੱਸਿਆ ਜਾ ਰਿਹਾ ਹੈ ਕਿ ਸੁਖਨਾ ਲੇਕ ਦੀ ਜੋ ਪਿਛਲੀ ਸਾਈਡ ਹੈ ਉਸ ਤੇ ਇਹ ਅਜਗਰ ਨੂੰ ਦੇਖਿਆ ਗਿਆ, ਦਰਖਤ ਦੇ ਨਾਲ ਲਟਕਦਾ ਹੋਇਆ ਇਸ ਅਜਗਰ ਨੂੰ ਦੇਖਿਆ ਗਿਆ, ਜਿਸ ਤੋਂ ਬਾਅਦ ਲੋਕਾਂ ਨੇ ਤੁਰੰਤ ਜੋ ਹੈ ਪ੍ਰਸ਼ਾਸਨ ਨੂੰ ਜੋ ਹੈ ਇਸ ਬਾਰੇ ਇਨਫੋਰਮ ਕੀਤਾ, ਜਿਸ ਤੋਂ ਬਾਅਦ ਤੁਰੰਤ ਟੀਮ ਨੇ ਪਹੁੰਚ ਕੇ ਇਸ ਅਜਗਰ ਨੂੰ ਰੈਸਕਿਊ ਕਰ ਲਿਆ। ਤਾਂ ਕਿਤੇ ਨਾ ਕਿਤੇ ਲੋਕਾਂ 'ਚ ਵੀ ਕਿਉਂਕਿ ਦਹਿਸ਼ਤ ਆ ਗਈ, ਕਿਉਂਕਿ ਵੱਡੀ ਗਿਣਤੀ 'ਚ ਜੋ ਲੋਕ ਨੇ ਜੋ ਘੁੰਮਣ ਲੋਕ ਆਏ ਹੁੰਦੇ ਨੇ, ਇਸ ਤੋਂ ਬਾਅਦ ਸਥਾਨਕ ਲੋਕ ਵੀ ਨੇ ਜੋ ਨੇ ਵੱਡੀ ਗਿਣਤੀ 'ਚ ਸੁਖਨਾ ਲੇਕ ਤੇ ਮੌਜੂਦ ਹੁੰਦੇ ਨੇ ਤੇ ਇਸ ਤੋਂ ਬਾਅਦ ਮੌਸਮ ਵੀ ਕਿਉਂਕਿ ਖੁਸ਼ਗਵਾਰ ਹੋਇਆ ਹੋਇਆ, ਇਸ ਦੇ ਚੱਲਦੇ ਵੱਡੀ ਗਿਣਤੀ 'ਚ ਜੋ ਲੋਕ ਨੇ ਉਹ ਸੁਖਨਾ ਲੇਕ ਤੇ ਕਿਤੇ ਨਾ ਕਿਤੇ ਮੌਜੂਦ ਹੁੰਦੇ ਨੇ, ਜਿਸ ਤੋਂ ਬਾਅਦ ਸੁਖਨਾ ਲੇਕ ਦੀ ਪਿਛਲੀ ਸਾਈਡ ਜੋ ਬੈਕ ਸਾਈਡ ਹੈ ਉਸ ਤੇ ਇਸ ਅਜਗਰ ਨੂੰ ਦੇਖਿਆ ਜਾਂਦਾ ਹੈ, ਜਿਸ ਤੋਂ ਬਾਅਦ ਤੁਰੰਤ ਪੁਲਿਸ ਨੂੰ ਤੇ ਪ੍ਰਸ਼ਾਸਨ ਨੂੰ ਇਸ ਬਾਰੇ ਇਨਫੋਰਮ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਹੁਣ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚ ਕੇ ਇਸ ਅਜਗਰ ਨੂੰ ਰੈਸਕਿਊ ਕਰ ਲਿਆ ਗਿਆ। ਤਾਂ ਮਨੋਜ ਰਾਠੀ ਜੁੜੇ ਹੋਏ ਨੇ ਫੋਨ ਲਾਈਨ ਤੇ। ਮਨੋਜ, ਦੱਸਿਆ ਜਾ ਰਿਹਾ ਹੈ ਕਿ ਸੁਖਨਾ ਲੇਕ ਦੀ ਬੈਕ ਸਾਈਡ ਤੇ ਇਸ ਅਜਗਰ ਨੂੰ ਦੇਖਿਆ ਗਿਆ ਤੇ ਹੁਣ ਪ੍ਰਸ਼ਾਸਨ ਵੱਲੋਂ ਇਸ ਨੂੰ ਰੈਸਕਿਊ ਕਰ ਲਿਆ ਗਿਆ ਹੈ, ਤਾਂ ਹੋਰ ਕੀ ਕੁਝ ਜਾਣਕਾਰੀ?
ਹਾਂ ਬਿਲਕੁਲ, ਇਹਦੇ ਵਿੱਚ ਹੁਣ ਤੱਕ ਦੀ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਕਿ ਸੁਖਨਾ ਲੇਕ ਦੇ ਬਿਲਕੁਲ ਬੈਕ ਸਾਈਡ ਜਿਹੜੀ ਜਗ੍ਹਾ ਹੈ ਉੱਥੇ ਇਸ ਅਜਗਰ ਨੂੰ ਦੇਖਿਆ ਗਿਆ ਸੀਗਾ। ਜਿਹੜੇ ਲੋਕ ਉੱਥੇ ਘੁੰਮਣ ਆਏ ਸੀ, ਟੂਰਿਸਟ ਉੱਥੇ ਘੁੰਮਣ ਆਏ ਸੀ, ਅਚਾਨਕ ਇਸ ਨੂੰ ਦੇਖ ਕੇ ਉੱਥੇ ਸਹਿਮ ਦਾ ਮਾਹੌਲ ਜ਼ਰੂਰ ਸੀ, ਕਿਉਂਕਿ ਹੁਣ ਤੱਕ ਦੀ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਕਿ ਬਾਰਾਂ ਫੀਟ ਤੋਂ ਵੀ ਲੰਬਾ ਇਹ ਅਜਗਰ ਸੀ, ਕਿਉਂਕਿ ਜੰਗਲਾਂ 'ਚ ਹੁੰਦੇ ਹੋਏ ਅਚਾਨਕ ਇਹ ਪੇੜ ਦੇ ਨਾਲ ਨਾਲ ਲੱਗਦੇ ਸੜਕ ਤੇ ਆ ਪਹੁੰਚਿਆ ਸੀ। ਹਾਲਾਂਕਿ ਮੌਕੇ ਤੇ ਜਦ ਟੂਰਿਸਟ ਵੱਲੋਂ ਦੇਖਿਆ ਗਿਆ, ਉੱਥੇ ਪੁਲਿਸ ਬੁਲਾਈ ਗਈ, ਰੈਸਕਿਊ ਟੀਮ ਉੱਥੇ ਪਹੁੰਚੀ ਹੈ, ਦਮਕਲ ਦੀ ਗੱਡੀਆਂ ਉੱਥੇ ਪਹੁੰਚੀ ਹੋਈ ਹੈ ਤੇ ਹੁਣ ਅੱਧੇ ਘੰਟੇ ਦੀ ਮਸ਼ੱਕਤ ਤੋਂ ਬਾਅਦ ਹਾਲਾਂਕਿ ਅਜਗਰ ਦਾ ਰੈਸਕਿਊ ਕਰ ਲਿਆ ਗਿਆ ਹੈ। ਔਰ ਜਿਹੜਾ ਲੋਕਾਂ ਤੋਂ ਸਹਿਮ ਦਾ ਮਾਹੌਲ ਸੀਗਾ, ਕਿਉਂਕਿ ਦੇਖੋ ਇਸ ਵੇਲੇ ਬਰਸਾਤ ਦਾ ਮੌਸਮ ਹੈ ਔਰ ਕਿਉਂਕਿ ਬਿਲਕੁਲ ਬੈਕ ਸਾਈਡ ਤੇ ਅਸੀਂ ਗੱਲ ਕਰ ਲਈ ਕਾਫੀ ਵੱਡਾ ਜੰਗਲ ਵੀ ਹੈਗਾ, ਇਸ ਕਰਕੇ ਜਿਹੜਾ ਅਜਗਰ ਹੈ ਜਾਂ ਹੋਰ ਜਿਹੜੇ ਜੰਗਲੀ ਜਾਨਵਰ ਹੈ ਉੱਥੇ ਆਉਣ ਦੀ ਸੰਭਾਵਨਾ ਹੁੰਦੀ ਹੈ।
ਜੀ
ਲੇਕਿਨ ਅੱਜ ਜਿਹੜਾ ਕਿਉਂਕਿ ਸੁਖਨਾ ਲੇਕ ਤੇ ਬਹੁਤ ਜ਼ਿਆਦਾ ਟੂਰਿਸਟ ਆਉਂਦੇ ਆ, ਬਹੁਤ ਲੋਕ ਘੁੰਮਣ ਆਉਂਦੇ ਆ, ਕਿਉਂਕਿ ਮੌਸਮ ਕਾਫੀ ਸੁਹਾਵਣਾ ਬਣਿਆ ਹੋਇਆ ਹੈ, ਇਸ ਕਰਕੇ ਅੱਜ ਅਚਾਨਕ ਹੀ ਜਿਹੜਾ ਹੋਇਆ, ਉਸ ਤੋਂ ਬਾਅਦ ਰੈਸਕਿਊ ਟੀਮਾਂ ਵੱਲੋਂ ਜ਼ਰੂਰ ਪਹੁੰਚ ਕੇ ਇਸ ਨੂੰ ਰੈਸਕਿਊ ਕਰ ਲਿਆ।
ਜੀ ਜੀ ਮਨੋਜ, ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ ਲਈ। ਤਾਂ ਸੁਖਨਾ ਲੇਕ ਦੀਆਂ ਤਸਵੀਰਾਂ ਨੇ, ਸੁਖਨਾ ਲੇਕ ਦੀ ਬੈਕ ਸਾਈਡ ਦੀਆਂ ਤਸਵੀਰਾਂ ਨੇ, ਜਿੱਥੇ ਕਿ ਇਸ ਅਜਗਰ ਨੂੰ ਦੇਖਿਆ ਗਿਆ, ਕਿਉਂਕਿ ਵੱਡੀ ਗਿਣਤੀ 'ਚ ਜੋ ਲੋਕ ਨੇ, ਟੂਰਿਸਟ ਨੇ, ਉਹ ਵੀ ਘੁੰਮਣ ਆਉਂਦੇ ਨੇ, ਸੁਖਨਾ ਲੇਕ ਦੇਖਣ ਆਉਂਦੇ ਨੇ। ਸਥਾਨਕ ਲੋਕ ਵੀ ਸੁਖਨਾ ਲੇਕ ਤੇ ਮੌਜੂਦ ਹੁੰਦੇ ਨੇ, ਕਈ ਲੋਕ ਸੈਰ ਕਰਨ ਆਉਂਦੇ ਨੇ। ਇਸ ਦੌਰਾਨ ਇਸ ਨੂੰ ਬੈਕ ਸਾਈਡ ਤੇ, ਸੁਖਨਾ ਲੇਕ ਦੀ ਬੈਕ ਸਾਈਡ ਤੇ ਇਸ ਅਜਗਰ ਨੂੰ ਦੇਖਿਆ ਜਾਂਦਾ ਤਾਂ ਕਿਤੇ ਨਾ ਕਿਤੇ ਸਹਿਮ ਦਾ ਮਾਹੌਲ ਲੋਕਾਂ 'ਚ ਬਣ ਜਾਂਦਾ, ਜਿਸ ਤੋਂ ਬਾਅਦ ਤੁਰੰਤ ਪ੍ਰਸ਼ਾਸਨ ਨੂੰ ਇਨਫੋਰਮ ਕੀਤਾ ਜਾਂਦਾ, ਜਿਸ ਤੋਂ ਬਾਅਦ ਹੁਣ ਟੀਮ ਮੌਕੇ ਤੇ ਪਹੁੰਚ ਗਿਆ ਤੇ ਇਸ ਅਜਗਰ ਨੂੰ ਰੈਸਕਿਊ ਕਰ ਲਿਆ ਗਿਆ।